ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਬਹੁਤ ਰੁਝੇਵਿਆਂ ਤੋਂ ਟਾਈਮ ਕੱਢਿਆ ਔਰ ਤੁਸੀਂ ਹੁਣੇ ਜੋ ਦੇਖਿਆ ਕਿ ਜੋ ਪੰਜਾਬ ਦੇ ਵਿੱਚ ਪੰਚਾਇਤੀ ਰਾਜ ਦੀਆਂ ਚੋਣਾਂ ਹੋ ਰਹੀਆਂ ਤੇ ਜੋ ਬਦਲਾਵ ਦੇ ਨਾਂ ਤੇ ਪੰਜਾਬ ਦੇ ਲੋਕ ਨੇ ਬਦਲਾਅ ਲੈ ਕੇ ਆਏ ਔਰ 93 ਦੇ ਕਰੀਬ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਭੇਜਿਆ ਔਰ ਇੰਨੀ ਤਾਦਾਦ 'ਚ ਵੋਟਾਂ ਪਾਈਆਂ ਕਿ ਕਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇੰਨੀਆਂ ਕਦੀ ਵੋਟਾਂ ਦੇ ਨਾਲ ਕੋਈ ਐਮਐਲਏ ਨਹੀਂ ਸੀ ਜਿੱਤ ਕੇ ਆਇਆ। ਕੱਲ੍ਹ ਜੋ ਗੁੰਡਾਗਰਦੀ ਕੱਲ੍ਹ ਜਾਂ ਪਰਸੋਂ ਜਾਂ 3 ਦਿਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਚੱਲਦੀ ਰਹੀ ਆ, ਮੈਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ। ਆ ਇੱਕ ਫੋਟੋ ਉੱਥੋਂ ਦਾ ਗੋਪੀ ਗੋਲੀ ਆ। ਮੈਂ ਪਰਸੋਂ ਇੱਥੇ ਕਲਾਨੌਰ ਵਾਲੇ ਬਲਾਕ ਦੇ ਵਿੱਚ ਗਿਆ ਔਰ ਮੈਂ ਜਿਹੜੀ ਸਟੇਟ ਦੀ ਜੈਡ ਜਿਹੜੀ ਪ੍ਰੋਟੈਕਟੀ ਹੈ, ਜੈਡ ਕੈਟੇਗਰੀ ਦਾ ਮੈਂ ਪ੍ਰੋਟੈਕਟੀ ਹਾਂ। ਉੱਥੇ ਤੁਸੀਂ ਦੇਖਿਆ ਹੋਣਾ, ਇਹਦੇ ਵਿੱਚ ਹੁਣ ਜਿਹੜੀ ਲਾਸਟ ਪਿਕਚਰ ਜਿਹੜੀ ਦਿਖਾਈ ਗਈ ਆ, ਉਹਦੇ ਵਿੱਚ ਆਹ ਬੰਦਾ ਇੱਕ ਖੜਾ, ਇਹਦਾ ਨਾਂ ਗੋਪੀ ਗੋਲੀ ਆ। ਆਹ ਇਹਦੇ ਅਗਲੇ ਪਾਸੇ ਇੰਸਪੈਕਟਰ ਖੜਾ, 2 ਡੀਐਸਪੀ ਖੜੇ ਨੇ, 2 ਐਸਪੀ ਖੜੇ ਨੇ, 2 ਪੰਜਾਬ ਪੁਲਿਸ ਦੇ ਇੰਸਪੈਕਟਰ ਖੜੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ 26-27 ਕੇਸਾਂ ਦੇ ਵਿੱਚ ਜਿਹੜਾ ਬੰਦਾ ਇਨਵੋਲਵ ਆ, ਉਹ ਇੱਕ ਜੈਡ ਸਿਕਿਉਰਿਟੀ ਪ੍ਰੋਟੈਕਟੀ ਦੇ ਕੋਲ ਇੱਕ ਸਾਈਡ ਤੇ ਖੜਾ ਹੋ ਕੇ ਉਹ ਕੁਝ ਵੀ ਕਰ ਸਕਦਾ ਜੀ। ਉਹ ਵੇਖੋ ਪਬਲਿਕ ਦੇ ਵਿੱਚ ਨਹੀਂ ਖੜਾ। ਜਦੋਂ ਤੁਸੀਂ ਦੁਬਾਰਾ ਚਲਾਓਗੇ ਤੁਹਾਨੂੰ ਸਾਰਿਆਂ ਨੂੰ ਭੇਜ ਦਾਂਗੇ, ਉਹ ਪਬਲਿਕ 'ਚ ਨਹੀਂ ਖੜਾ। ਮੈਂ ਇਹ ਡੀਜੀਪੀ ਸਾਹਿਬ ਨੂੰ ਵੀ ਭੇਜੀ ਆ ਔਰ ਇਹਦੇ ਤੇ ਅੱਜ ਤੱਕ ਕੋਈ 4 ਦਿਨ ਤੋਂ ਲੈ ਕੇ ਅੱਜ ਤੱਕ ਇਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ। ਦੂਜੀ ਚੀਜ਼, ਜੱਗੂ ਭਗਵਾਨਪੁਰੀ ਦਾ ਇਹ ਰਾਈਟ ਹੈਂਡ ਬੰਦਾ, ਭਗਵਾਨਪੁਰ ਪਿੰਡ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਪਰਿਵਾਰ ਵੱਲੋਂ ਅੱਜ ਤੋਂ 20 ਦਿਨ ਪਹਿਲਾਂ ਉਹਦੇ ਪਿੰਡ 'ਚ ਇੱਕ ਗੁੰਡਾ ਨਾਚ ਕੀਤਾ ਗਿਆ, ਕੋਈ 100-150 ਗੱਡੀ, ਉਹ ਵੀ ਮੈਂ ਤੁਹਾਨੂੰ ਉਹਦੀ ਵੀਡੀਓ ਭੇਜ ਦੇਵਾਂਗਾ। ਉਹਦੇ ਪਿੰਡ ਦੇ ਵਿੱਚ ਉਹ ਗੱਡੀਆਂ ਲੈ ਕੇ ਆਪਣੇ ਪਿੰਡ 'ਚ ਲੋਕਾਂ ਨੂੰ ਟੈਰਰਾਈਜ਼ ਕਰ ਰਿਹਾ। ਉਹਦਾ ਕੋਈ ਭਰਾ ਕੋਈ ਜੱਗੂ ਕੇ ਗਗਨ ਹੈ, ਪਤਾ ਨਹੀਂ ਉਹਦਾ ਨਾਮ ਕੀ ਆ, ਉਹਦਾ ਮੈਨੂੰ ਨਾਂ ਨਹੀਂ ਪਤਾ, ਤੇ ਉਹਦੀ ਮਾਤਾ, ਉਹ ਦੋਨੋਂ ਉੱਥੇ ਘੁੰਮਦੇ ਨੇ ਔਰ ਲੋਕਾਂ ਨੂੰ ਟੈਰਰਾਈਜ਼ ਕਰ ਰਹੇ ਨੇ। ਕੱਲ੍ਹ ਜਿਹੜਾ ਹੋਇਆ ਇਨਸੀਡੈਂਟ, ਉੱਥੋਂ ਦਾ ਜਿਹੜਾ ਸੋ ਕਾਲਡ ਜਿਹਦਾ ਆਪਣਾ ਕਰੈਕਟਰ ਵੀ ਡੂਬੀਅਸ ਆ, ਜਿਸ ਵੇਲੇ ਉਹਦਾ ਕਦੇ ਕਰਾਂਗੇ, ਮੈਂ ਕਰਾਂਗਾ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਉਹ ਮੁਲਾਕਾਤ ਕਰਾਂਗਾ। ਮੈਂ ਚਿੱਠੀ ਅੱਜ ਲਿਖੀ ਆ ਕਿ ਮੈਂ ਬਾਰਡਰ ਡਿਸਟ੍ਰਿਕਟ 'ਚ ਰਹਿਣ ਵਾਲਾ ਔਰ ਆਪਣਾ ਮੇਰਾ ਏਰੀਆ ਵੀ ਬਾਰਡਰ ਦਾ। ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਆ, ਡੀਜੀਪੀ ਸਾਹਿਬ ਨੂੰ ਵੀ ਲਿਖੀ ਆ ਕਿ ਮੈਨੂੰ ਟਾਈਮ ਦਿੱਤਾ ਜਾਏ ਔਰ ਮੈਂ ਮਿਲਣਾ ਵੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ। ਪ੍ਰਮਾਤਮਾ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਔਰ ਉਹ ਜਿਹੜੇ 93 'ਤੇ ਲੈ ਕੇ ਆਏ ਸੀ ਸੀਟਾਂ ਤੇ ਉਹ 93 ਉਹ 33 'ਤੇ ਪਹੁੰਚ ਗਏ ਨੇ ਤੇ ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ ਕਿ ਕਾਂਗਰਸ ਉਹਨਾਂ ਨੂੰ ਜ਼ੀਰੋ 'ਤੇ ਲੈ ਕੇ ਆਏਗੀ। ਤੋ ਇਸ ਲਈ ਮੈਂ ਉਹਨਾਂ ਨੂੰ ਮਿਲਣਾ ਵੀ ਚਾਹੁੰਦਾ ਤੇ ਉਹਨਾਂ ਨਾਲ ਗੱਲ ਕਰਨੀ ਵੀ ਚਾਹੁੰਦਾ। ਉਹਦੇ ਵਿੱਚ ਜੱਗੂ ਭਗਵਾਨਪੁਰੀਏ ਦੀ ਮਾਤਾ ਤੁਸੀਂ ਦੇਖੀ ਆ ਜਿਹੜੀ ਉੱਥੇ ਖੜੀ ਆ ਉਸੇ ਹਲਕਾ ਇੰਚਾਰਜ ਦੇ ਨਾਲ, ਉਹਦੇ ਨਾਲ ਹੀ ਉਹਦੇ ਭਰਾ ਨੂੰ ਕੱਲ੍ਹ ਉੱਥੇ ਸਰੋਪਾ ਪਾਇਆ ਗਿਆ। ਉਹ ਬਾਹਰ ਲੋਕਾਂ ਨੂੰ ਮਠਿਆਈ ਵੰਡ ਰਿਹਾ ਕਿ ਮੈਂ ਸਰਪੰਚ ਬਣ ਕੇ ਆ ਗਿਆ। ਇਹ ਫਿਰ ਸਰਪੰਚੀ ਕਾਹਦੀ ਆ? ਉਹਦੇ ਨਾਲ ਅਗਲੇ ਪਿੰਡ 'ਚ ਚਲੇ ਜਾਓ। ਇੱਕ ਸਾਡਾ ਪਿੰਡ ਆ ਡੇਅਰੀਵਾਲ ਕਿਰਨ, ਤੁਸੀਂ ਵੇਖਿਆ ਜਿਹੜੀ ਸਾਹਮਣੇ ਗੋਲੀਆਂ ਚੱਲਦੀਆਂ ਜਾ ਰਹੀਆਂ ਨੇ, 3 ਮਹੀਨੇ ਹੋ ਗਏ ਨੇ ਉੱਥੇ ਗੋਲੀਆਂ ਚੱਲੀਆਂ, ਸ਼ਰੇਆਮ ਚੱਲੀਆਂ, ਗੋਲੀਆਂ ਲੱਗੀਆਂ। ਹਸਪੀਟਲ 'ਚੋਂ ਪੁਲਿਸ ਨੇ ਆਪਣਾ ਬੰਦਾ ਉੱਥੇ ਬਿਠਾ ਦਿੱਤੇ ਉਹਨਾਂ ਦੇ ਨਾਲ, ਪੁਲਿਸ ਦਾ ਪੁਲਿਸ ਪ੍ਰੋਟੈਕਸ਼ਨ, ਉਹਨੂੰ ਪੁਲਿਸ ਦੇ ਦਿੱਤੀ ਕਿ ਇਹਨਾਂ ਨੂੰ ਅਰੈਸਟ ਕਰਨਾ, ਅਰੈਸਟ ਪਾ ਦਿੱਤੀ। ਪੁਲਿਸ ਦੀ ਕਸਟਡੀ 'ਚੋਂ ਤਿੰਨੋਂ ਹੀ ਬੰਦੇ ਦੌੜ ਗਏ, ਅੱਜ ਤੱਕ ਨਹੀਂ ਫੜੇ ਗਏ। ਤੇ ਆਹ ਜਿਹੜੇ ਮੰਤਰੀ ਜੀ ਨੇ ਜਿਹੜੇ ਹਰ ਸਬਜ਼ੀ ਦੇ ਪਤੀਲੇ 'ਚ ਜਾ ਕੇ ਚਮਚੇ ਮਾਰਨ ਲੱਗ ਪੈਂਦੇ ਆ, ਟਮਾਟਰ ਕਿੱਥੇ ਗਏ, ਟਮਾਟਰ ਕਿੱਥੇ ਗਏ, ਤੇ ਆਹ ਉਹਦੇ ਨਾਲ ਮੰਤਰੀ ਜੀ ਆਪ ਹੱਥ ਮਿਲਾ ਰਿਹਾ, ਜਿਹੜਾ ਭਗੌੜਾ ਆਦਮੀ ਆ ਖੜਾ ਲਾਲ ਪੱਗ ਵਾਲਾ। ਇਹਦਾ ਨਾਂ ਨਹੀਂ ਮੈਨੂੰ ਪਤਾ, ਡੇਅਰੀਵਾਲ ਹੈਪੀ ਹੈ ਇਹਦਾ ਨਾਂ, ਡੇਅਰੀਵਾਲ ਕਿਰਨ ਤੋਂ। ਔਰ ਇਹਦੇ ਨਾਲ ਪੁਲਿਸ ਵੀ ਉੱਥੇ ਖੜੀ ਹੈ, ਉੱਥੇ ਡੀਐਸਪੀ ਖੜਾ ਉੱਥੇ ਹੀ, ਉਸੇ ਪੁਲਿਸ ਸਟੇਸ਼ਨ ਦਾ ਉਹਦਾ ਨਾਮ ਆ ਬਿਕਰਮ ਸਿੰਘ, ਕੋਈ ਸਬ ਇੰਸਪੈਕਟਰ, ਉਹ ਵੀ ਨਾਲ ਖੜਾ। ਕਿਸੇ ਨੇ ਇਹਨਾਂ ਨੂੰ ਨਹੀਂ ਕੀਤਾ। ਦੂਸਰੀ ਚੀਜ਼ ਆਹ ਵੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਇੰਚਾਰਜ, ਇਹ ਜਿਹੜਾ ਵਿੱਚ ਆ ਖੜਾ ਨੀਲੀ ਪੱਗ ਵਾਲਾ, ਜਿਹੜਾ ਗੋਲੀਆਂ ਚਲਾਉਂਦਾ ਜਾ ਰਿਹਾ, ਇਹ ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਆ ਤੇ ਉਹਨੂੰ ਕੱਲ੍ਹ ਲੱਡੂ ਖਵਾ ਰਹੇ ਨੇ ਉੱਥੋਂ ਦੇ ਇੰਚਾਰਜ ਸਾਹਿਬ ਕਿ ਤੂੰ ਬਹੁਤ ਵਧੀਆ ਕੰਮ ਕੀਤਾ ਤੇ ਇਹ ਹੋਰ ਦੁਨੀਆ ਮਾਰ ਤੇ ਅਸੀਂ ਤੈਨੂੰ ਹੋਰ ਕਰਾਂਗੇ। ਆ ਇਹਦੇ ਵਿੱਚ ਉਸੇ ਹੀ ਪਿੰਡ 'ਚ SHO ਆ ਦੇਖੋ ਉੱਥੋਂ ਦਾ, ਇਹਦਾ ਨਾਮ ਬਿਕਰਮ ਸਿੰਘ ਹੈ, ਮੇਜਰ ਸਿੰਘ, ਮੇਜਰ ਬਿਕਰਮ ਸਿੰਘ ਨਹੀਂ, ਮੇਜਰ ਸਿੰਘ ਇੰਸਪੈਕਟਰ, ਇਹ ਸਬ ਇੰਸਪੈਕਟਰ, ਇਹ ਗੱਡੀ ਤੋੜ ਰਿਹਾ ਕਾਂਗਰਸੀਆਂ ਦੇ ਉੱਤੇ ਕੇਸ ਬਣਾਉਣ ਦੀ। ਵੀਡੀਓ ਤੁਹਾਡੇ ਕੋਲ ਆ ਜਾਏਗੀ, ਵੀਡੀਓ ਚਲਾ ਦਿਓ, ਇਹ ਜਿੱਤੇ ਤੁਹਾਨੂੰ ਕਲਿੱਪ ਹੀ ਦਿਖਾਏ ਨੇ। ਇਹ ਮੈਂ ਇਸ ਕਰਕੇ ਕਰ ਰਿਹਾ ਕਿ ਅੱਜ ਜੋ ਪੰਜਾਬ ਦੇ ਵਿੱਚ ਕੱਲ੍ਹ ਇੱਥੇ ਨੇ, ਕੱਲ੍ਹ ਕੁਲਬੀਰ ਸਿੰਘ ਜੀਰਾ ਦੇ ਉੱਤੇ ਤੁਹਾਡੀਆਂ ਅਖਬਾਰਾਂ ਨੇ ਲਿਖਿਆ ਕਿ ਟਰੈਕਟਰ ਜਿਹੜਾ ਆ ਰਿਹਾ ਉਹਦੇ ਵਿੱਚ ਕੁਲਬੀਰ ਸਿੰਘ ਜੀਰਾ ਦੇ ਉੱਤੇ ਹਮਲਾ ਨੇ, ਬਾਹਰ ਟੈਰਰਿਸਟ ਉਹਨਾਂ ਦਾ ਨੈਕਸਸ ਬਣ ਗਿਆ, ਇਹਦੇ ਤੋਂ ਬਚਣ ਦੀ ਲੋੜ ਪੈ ਗਈ। ਠੀਕ ਕਿਹਾ ਰਾਹੁਲ ਗਾਂਧੀ ਨੇ, ਕਿਵੇਂ ਉਹਦੀ ਬਲਦੇਵ ਸਿੰਘ ਵਡਾਲਾ ਨੂੰ ਉਹਨੂੰ ਕਿਹਾ ਆਪਣੀ ਪੱਗ ਲਾਹ ਕੇ ਆਪਣੀ ਤਲਾਸ਼ੀ ਕਰਾ, ਤੇ ਉਹਦੀ ਟਿਕਟ ਕੱਟੀ ਗਈ। ਕੀ ਗੱਲ ਜੀ? ਕਿਉਂ ਨਹੀਂ, ਕਿਉਂ ਉੱਥੇ ਕਿਹਾ ਬੀਜੇਪੀ ਨੇ ਔਰ ਕਲਕੱਤਾ ਦੇ ਵਿੱਚ ਕਿ ਆਪਨੇ ਪਗੜੀ ਬੰਧੀ ਹੋਈ ਹੈ, ਆਪ ਆਤੰਕਵਾਦੀ ਹੋ? ਤੇ ਫਿਰ ਰਾਹੁਲ ਗਾਂਧੀ ਨੇ ਕਿਹੜੀ ਗਲਤ ਗੱਲ ਕਹਿ ਦਿੱਤੀ ਹੈ? ਇਹਦੇ 'ਚ ਜਿਹੜੀ ਆ ਇਹ ਚੀਜ਼ਾਂ ਸਾਰੀਆਂ ਪੰਜਾਬ ਲਈ ਘਾਤਕ ਸਿੱਧ ਹੋ ਰਹੀਆਂ ਨੇ। ਪੰਜਾਬੀਆਂ ਨੂੰ, ਪੰਜਾਬ ਇਲੈਕਸ਼ਨਾਂ ਨੂੰ ਇੱਕ ਸਾਈਡ ਕਰਕੇ ਸਾਨੂੰ ਪਹਿਲਾਂ ਪੰਜਾਬ ਨੂੰ, ਮੈਂ ਅੱਜ ਮਜਬੂਰੀ ਤੁਸੀਂ ਸਾਰਾ ਦੇਖਣਾ, ਮੈਂ 2 ਸਾਲ ਬੋਲਿਆ ਨਹੀਂ ਕਿ ਇਹਦੇ 'ਚ, ਕਿਉਂਕਿ ਮੈਂ ਬਹੁਤਾ ਦਿੱਲੀ 'ਚ ਜਨਰਲ ਸੈਕਟਰੀ ਬਣਨ ਕਰਕੇ ਮੈਂ ਉਧਰ ਨੂੰ ਜ਼ਿਆਦਾ ਰਿਹਾ, ਪਰ ਅੱਜ ਮਜਬੂਰੀ 'ਚ ਜਦੋਂ ਮੈਂ ਪੰਜਾਬ 'ਚ 3-4 ਦਿਨ ਤੋਂ ਬੈਠਾ ਔਰ ਲੋਕਾਂ ਨੂੰ ਜਿਵੇਂ ਡਰਾਇਆ ਧਮਕਾਇਆ, ਬਜ਼ੁਰਗ ਦਾ ਕੀ ਕਸੂਰ ਆ? ਉਹਨਾਂ ਦਾ ਹਲਕਾ ਇੰਚਾਰਜ, ਜੇ ਹੈਗੀ ਜ਼ਰੂਰਤ ਡੀਜੀਪੀ 'ਚ, ਤੇ ਅੱਜ ਉਸ ਬਜ਼ੁਰਗ ਨੂੰ, ਉਹਦੇ ਬਾਪ ਦੀ ਉਮਰ ਦਾ, ਉਹਨੂੰ ਧੱਕੇ ਮਾਰ ਕੇ ਤੇ ਗਾਲਾਂ ਕੱਢ ਕੇ ਬੀਡੀਓ ਆਫਿਸ ਕਲਾਨੌਰ 'ਚ ਉਹਨੂੰ ਕੱਢਿਆ ਜਾ ਰਿਹਾ। ਇਹ ਹੈ ਡੈਮੋਕ੍ਰੇਸੀ? ਸਰਪੰਚ ਬਣਨਾ ਜਾਂ ਨਹੀਂ ਬਣਨਾ, ਮੈਂ ਪਾਰਲੀਮੈਂਟ 'ਚ ਔਰ ਅਸੈਂਬਲੀ 'ਚ, ਇਸ ਪਿੰਡ 'ਚ ਮੈਂ ਅਸੈਂਬਲੀ 'ਚ 350 ਵੋਟ ਤੇ ਜਿੱਤਿਆ। ਤੁਸੀਂ ਇਹ ਮਾਲ ਪਿੰਡ ਕੱਢ ਕੇ ਚੈੱਕ ਕਰ ਲਿਓ, ਕਲਾਨੌਰ ਦੇ 350 ਤੇ ਜਿੱਤਿਆ। ਤੇ ਹੁਣ ਜਦੋਂ ਸਰਪੰਚ ਦੀ ਇਲੈਕਸ਼ਨ ਆਏਗੀ, ਇਹਨਾਂ ਦੀ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ ਹੈ। ਇਹ ਕਰਕੇ ਧੱਕੇ ਮਾਰ ਕੇ ਇਹ ਕਰਕੇ ਤੇ ਕੱਲ੍ਹ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ।
ਰੰਧਾਵਾ ਸਾਹਿਬ, ਕੱਲ ਦੀ ਇੱਕ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ, ਉਸੇ ਤੇ ਆ ਰਿਹਾ ਸੀਗਾ ਮੈਂ।
ਮੈਂ ਉਹਦੇ ਤੇ ਹੀ ਆ ਗਿਆ,
ਥੋੜੀ ਜਿਹੀ ਕਲੈਰੀਫਿਕੇਸ਼ਨ ਕਰ ਦਿਓ ਕਿ ਉਹ ਮਸਲਾ ਕੀ ਹੋਇਆ ਸੀਗਾ, ਕਿਉਂਕਿ ਉਹ ਇੰਨੀ ਕੁ ਵੀਡੀਓ ਕੱਟ ਕੇ ਸਾਰੇ ਪਾਸੇ ਵਾਇਰਲ ਹੋ ਰਹੀ ਹੈ।
ਮੈਂ
ਮਸਲਾ ਕੀ ਹੋਇਆ ਸੀਗਾ ਉਹ ਸਾਰਾ?
ਉਹਦੇ ਤੇ ਹੀ ਆ ਰਿਹਾ, ਉਹਦੇ ਤੇ ਆ ਰਿਹਾ। ਕੱਲ੍ਹ ਅਸੀਂ ਸਾਰੇ ਇਕੱਠੇ ਹੋ ਕੇ ਉੱਥੇ ਗਏ ਸੀ ਔਰ ਜਿਹੜਾ ਡਿਪਟੀ ਕਮਿਸ਼ਨਰ ਦਾ ਐਟੀਟਿਊਡ ਸੀ ਉਹ ਬੜਾ ਸ਼ਰਮਨਾਕ ਔਰ ਬਹੁਤ ਘਟੀਆ ਸੀ। ਪਹਿਲੀ ਗੱਲ ਤੇ ਤੁਸੀਂ ਜੇ ਗਾਈਡਲਾਈਨਸ ਜਾਓਗੇ, ਇਹ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਜਾਂ ਪੰਜਾਬ ਗਵਰਨਮੈਂਟ ਦੀਆਂ ਨੇ, ਮੈਂਬਰ ਪਾਰਲੀਮੈਂਟ 21 ਨੰਬਰ 'ਤੇ ਆਉਂਦਾ ਉਹਦੇ ਵਿੱਚ ਪ੍ਰੋਟੋਕੋਲ 'ਚ, ਔਰ ਚੀਫ ਸੈਕਟਰੀ ਜਿਹੜਾ ਉਹ 23 ਨੰਬਰ 'ਤੇ ਆਉਂਦਾ ਸਟੇਟਾਂ ਦੇ, ਤੇ ਜਿਹੜਾ ਡੀਸੀ ਉਹ ਪਤਾ ਨਹੀਂ ਕਿੱਥੇ ਆਉਂਦਾ। ਜਿਸ ਵੇਲੇ ਦਿਸ਼ਾ ਕਮੇਟੀ ਦੀ ਮੀਟਿੰਗ ਹੁੰਦੀ ਆ ਜਾਂ ਜਦੋਂ ਡੀਸੀ ਜਦੋਂ ਆਉਂਦਾ, ਡੀਸੀ ਜਿਹੜਾ ਉਹਦੇ ਵਿੱਚ ਗਾਈਡਲਾਈਨ ਨੰਬਰ ਜਿਹੜੀ 2 ਆ, ਟੇਬਲ 2 ਆ, ਉਹਦੇ ਵਿੱਚ ਇਹ ਲਿਖਿਆ ਗਿਆ ਕਿ ਜਿਸ ਵੇਲੇ ਮੈਂਬਰ ਪਾਰਲੀਮੈਂਟ ਆਏਗਾ ਡੀਸੀ, ਮੈਂ ਉਹਨੂੰ ਵੀ ਛੱਡਿਆ ਕਿ ਯਾਰ ਛੱਡੋ, ਕੋਈ ਗੱਲ ਨਹੀਂ, ਦਿਸ਼ਾ ਕਮੇਟੀ ਦੀ ਮੀਟਿੰਗ ਤੁਸੀਂ ਵੇਖਿਆ ਹੋਣਾ, ਦਿਸ਼ਾ ਕਮੇਟੀ ਦੀ ਮੀਟਿੰਗ ਆਉਂਦੀ ਹੈ, ਡੀਸੀ ਦਾ ਪ੍ਰੋਟੋਕੋਲ ਦੇ ਮੁਤਾਬਕ ਡੀਸੀ ਬਾਹਰ ਰਿਸੀਵ ਕਰਨ ਲਈ ਆਉਂਦਾ ਚੇਅਰਮੈਨ ਦਿਸ਼ਾ ਕਮੇਟੀ ਨੂੰ। ਉੱਥੇ ਇਹਨੇ ਪ੍ਰੋਟੋਕੋਲ ਭੰਗ ਕੀਤਾ, ਨਾ ਹੀ ਮੈਨੂੰ ਰਿਸੀਵ ਕਰਨ ਆਇਆ, ਨਾ ਮੈਨੂੰ ਸੀ ਆਫ ਕਰਨ ਆਇਆ। ਮੈਂ ਉਹਨੂੰ ਇਗਨੋਰ ਕੀਤਾ ਕਿ ਕੋਈ ਗੱਲ ਨਹੀਂ, ਮੈਨੂੰ ਮੀਟਿੰਗ ਕਰਨੀ ਹੈ। ਕੱਲ੍ਹ ਜੋ ਇਹਨੇ ਕੀਤਾ, ਇਹਦੇ ਕੋਲ ਟਾਈਮ ਬਰਿੰਦਰ ਪਾੜਾ ਨੇ ਕਿਹਾ ਤੇ ਅਸੀਂ 12 ਵਜੇ ਤੁਹਾਡੇ ਆਫਿਸ 'ਚ ਸੁਖਜਿੰਦਰ ਸਿੰਘ ਰੰਧਾਵਾ ਉਹ ਪ੍ਰਤਾਪ ਬਾਜਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਬਰਿੰਦਰ ਸਿੰਘ ਪਾੜਾ ਵਾਂਗੇ। ਡੀਸੀ ਪਹੁੰਚਿਆ ਨਹੀਂ, ਅਸੀਂ ਏਡੀਸੀ ਕੋਲ ਜਾ ਕੇ ਬੈਠੇ ਹਾਂ। ਏਡੀਸੀ ਨੇ ਟੈਲੀਫੋਨ ਕੀਤਾ ਕਿ ਜੀ ਇਹ ਕੋਲ ਬੈਠਾ ਤੇ 20-25 ਮਿੰਟ ਬਾਅਦ ਆਇਆ। ਇਹਦੇ 'ਚ ਵੀ ਇਹਨੇ ਤੋਹੀਨ ਕੀਤੀ ਸਾਡੀ ਸਾਰਿਆਂ ਦੀ। ਅਸੀਂ ਪਰਸੋਂ ਇਸੇ ਡੀਸੀ ਨੂੰ ਮੈਂ ਤੇ ਪ੍ਰਤਾਪ ਬਾਜਵੇ ਨੇ ਦੋ ਦੋ ਵਾਰੀ ਟੈਲੀਫੋਨ ਕੀਤੇ ਕਿ ਐਕਸੀਡੈਂਟ ਹੋ ਗਿਆ ਜਿਹੜਾ ਕੱਲ ਬੱਸ ਐਕਸੀਡੈਂਟ ਹੋਇਆ ਪਰਸੋਂ ਕਾਦੀਆਂ ਰੋਡ ਤੇ। ਅਸੀਂ ਉਹਦੇ ਲਈ ਕੀਤਾ ਕਿ ਡੀਸੀ ਸਾਹਿਬ, ਇਹਨਾਂ ਦੇ ਇਲਾਜ ਦਾ ਕੀ ਇੰਤਜ਼ਾਮ ਕਰ ਰਹੇ ਹੋ? ਸਿਵਲ ਹਸਪੀਟਲ 'ਚ ਉੱਥੇ ਸਿਵਲ ਸਰਜਨ ਬੈਠਾ, ਉੱਥੇ ਐਸਐਮਓ ਬੈਠਾ, ਉੱਥੇ ਸਾਰੀ ਪ੍ਰੈਸ ਬੈਠੀ ਹੈ। ਮੇਰੇ ਖਿਆਲ ਤੁਸੀਂ ਵੀ ਸੀਗੇ, ਤੁਹਾਡੇ ਸਾਹਮਣੇ ਕੀਤਾ ਡੀਸੀ ਨੂੰ ਅਸੀਂ ਟੈਲੀਫੋਨ। ਉੱਥੇ ਅਸੀਂ ਇਹਨਾਂ ਨੂੰ ਟੈਲੀਫੋਨ, ਡੀਸੀ ਨੇ ਸਾਡੇ ਦੋਨਾਂ ਦਾ ਟੈਲੀਫੋਨ ਚੁੱਕਣ ਦੀ ਜ਼ਹਿਮਤ ਨਹੀਂ ਕੀਤੀ, ਇਹਨੇ ਕੀਤਾ ਹੀ ਨਹੀਂ। ਉਹਦੇ ਬਾਅਦ ਚੀਫ ਸੈਕਟਰੀ ਸਾਹਿਬ ਨੂੰ ਕੀਤਾ, ਉਹਨਾਂ ਦਾ ਧੰਨਵਾਦ, ਉਹਨਾਂ ਟੈਲੀਫੋਨ ਚੁੱਕਿਆ। ਉਹਨਾਂ ਨੇ ਕਿਹਾ ਕਿ ਮੈਂ ਹੁਣੇ ਆਰਡਰ ਪਾਸ ਕਰਨ ਲੱਗਾ ਤੇ ਉਹਨਾਂ ਨੂੰ ਪੇਸ਼ੈਂਟ ਜਿਹੜੇ ਨੇ ਇਮੀਡੀਏਟਲੀ ਕੀਤਾ, ਉਹਨਾਂ ਦਾ ਅਸੀਂ thanks ਕਰਦੇ ਹਾਂ। ਉਹਦੇ ਬਾਅਦ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਪ੍ਰੈਸ ਦੇ ਸਾਹਮਣੇ ਤੇ ਉਹਨਾਂ ਨੂੰ ਹੈਲਥ ਮਿਨਿਸਟਰ ਸਾਹਿਬ ਨੂੰ ਕੀਤਾ। ਉਹਨਾਂ ਦੇ 2 ਮਿੰਟ ਬਾਅਦ ਹੀ ਉਹਨਾਂ ਦਾ ਪੀਏ ਕਹਿੰਦਾ, ਲਓ ਜੀ ਗੱਲ ਕਰੋ। ਉਹਨਾਂ ਨਾਲ ਗੱਲ ਹੋਈ, ਉਹਨਾਂ ਸਾਰੇ ਹੀ ਉਹ ਚੀਜ਼ ਕੀਤੀ, ਪਰ ਇਸ ਡੀਸੀ ਨੇ ਜਿੱਥੇ ਐਕਸੀਡੈਂਟ ਹੋਇਆ, ਇਹ ਡੀਸੀ ਨੇ ਨਹੀਂ ਕੀਤਾ ਕਿ ਮੈਂ ਇੱਕ ਐਮਪੀ ਤੇ ਇੱਕ ਐਲਓਪੀ ਉਹਨੂੰ ਕਰ। ਇੱਕ ਵਾਰੀ ਨਹੀਂ ਹੋਇਆ, ਇਹਨੇ ਕਈ ਵਾਰੀ ਸਾਡੇ ਟੈਲੀਫੋਨ ਪਰਸੋਂ ਕੀਤਾ, ਪਰਸੋਂ ਨਹੀਂ ਚੁੱਕਿਆ। ਮੈਂ ਕੱਲ੍ਹ ਕਿਹਾ, ਮੈਂ ਡੀਸੀ ਸਾਹਿਬ, ਤੁਸੀਂ ਟੈਲੀਫੋਨ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇੰਨੀ ਕਿਹੜੀ ਗੱਲ। ਉੱਥੇ ਗੱਲ ਚੱਲ ਪਈ ਕਿ ਜੀ ਨਹੀਂ ਜੀ ਅਸੀਂ ਠੀਕ ਕਰ ਰਹੇ। ਮੈਂ ਜੀ ਇਹਦਾ ਮਤਲਬ ਤੁਸੀਂ ਇਨਸਾਫ ਨਹੀਂ ਦੇਣਾ। ਮੂੰਹ ਵੱਲ ਵੇਖੀ ਜਾਏ। ਮੈਂ ਫਿਰ ਜਾਈਏ? ਕਹਿੰਦਾ ਜਾਓ ਜੀ, ਮੈਂ ਵੀ ਸਰਕਾਰੀ ਕੰਮ ਕਰਨੇ। ਯਾਰ ਇਹ ਹੁੰਦਾ ਇਹਦਾ ਐਟੀਟਿਊਡ? ਉਹ ਕਹਿੰਦਾ ਜੀ ਤੁਹਾਡਾ ਦਫ਼ਤਰ ਆ। ਇਹ ਮੈਂ ਸਪੀਕਰ ਲੋਕ ਸਭਾ ਦੇ ਕੋਲ ਇਹਦੀ ਕੰਪਲੇਂਟ ਪਾਈ ਹੈ ਔਰ ਉੱਥੇ ਮੈਂ ਹੁਣ ਆਪ ਦੇਣ ਜਾ ਰਿਹਾ ਸਪੀਕਰ ਸਾਹਿਬ ਨੂੰ।
ਕੋਈ ਤੁਹਾਨੂੰ ਵੀ ਨੋਟਿਸ ਭੇਜਿਆ ਗਿਆ? ਕਹਿ ਰਹੇ ਕਿ ਤੁਹਾਨੂੰ ਕੋਈ ਡੀਸੀ ਵੱਲੋਂ ਨੋਟਿਸ ਭੇਜਿਆ।
ਮੈਨੂੰ ਕੋਈ ਡੀਸੀ ਭੇਜੇ ਤੇ ਉਹਦਾ ਜਵਾਬ ਦਊਂਗਾ। ਡੀਸੀ ਨੇ ਕੀ ਨੋਟਿਸ ਭੇਜਣਾ ਸੀ? ਡੀਸੀ ਨੇ ਸੌਰੀ ਫੀਲ ਕੀਤੀ ਸੀ।
ਪਰ ਤੁਹਾਡਾ ਤੇ ਪ੍ਰੋਟੋਕਾਲ ਅਫਸਰ ਡੀਸੀ ਹੈ ਨਾ, ਡੀਸੀ ਨੂੰ ਤੇ ਤੁਹਾਡੀ ਹਰ ਗੱਲ ਸੁਣਨੀ ਚਾਹੀਦੀ ਹੈ।
ਨਹੀਂ, ਡੀਸੀ ਐਮਪੀ ਜਿਹੜਾ ਉਹ ਦਿਸ਼ਾ ਕਮੇਟੀ ਦਾ ਚੇਅਰਮੈਨ ਹੁੰਦਾ।
ਸਰ, ਹਾਂ, ਉਹੀ ਗੱਲ ਕਹੇ, ਦਿਸ਼ਾ ਕਮੇਟੀ ਵਾਲੀ ਮੀਟਿੰਗ ਜਿਸ ਦਿਨ ਤੁਸੀਂ ਦੱਸ ਰਹੇ, ਉਦੋਂ ਵੀ ਇਹਨੇ ਪ੍ਰੋਟੋਕੋਲ
ਉਹ ਉਸ ਦਿਨ ਵੀ ਇਹਨੇ ਪ੍ਰੋਟੋਕੋਲ ਤੋੜਿਆ।
ਹਾਂ, ਤੇ ਉਸ ਦਿਨ ਵੀ
ਦਿਸ਼ਾ ਤੁਸੀਂ ਇੱਥੇ ਗੁਰਜੀਤ ਸਿੰਘ ਔਜਲਾ ਜਾਂਦੇ ਆ, ਡੀਸੀ ਨੂੰ ਡੀਸੀ ਬਾਹਰ ਰਿਸੀਵ ਕਰਨ ਜਾਂਦਾ ਕਿ ਨਹੀਂ?
ਕਰਦਾ ਜੀ, ਕਰਦਾ।
ਤੁਹਾਡੇ ਸਾਹਮਣੇ ਜਾਂਦਾ। ਇਹ ਡੀਸੀ ਅੰਦਰ ਬੈਠਾ ਤੇ ਆਪਾਂ ਮੈਂ ਕਿਹਾ ਯਾਰ ਆਪਣੇ ਕਿਹੜੇ ਖੰਭ ਲੱਥ ਜਾਣੇ ਆ, ਨਹੀਂ ਆਉਂਦਾ ਨਾ ਸਹੀ।
ਠੀਕ ਹੈ।
ਠੀਕ ਹੈ ਕਿ ਨਹੀਂ? ਤੇ।